ਸਮੂਹ ਪੰਚਾਇਤ ਮੈਂਬਰ, ਗ੍ਰਾਮ ਪੰਚਾਇਤ Rurka Khurd ਦੇ ਸਾਰੇ ਮੈਂਬਰਾਂ ਦੇ ਨਾਲ ਸਹਿਯੋਗ ਦੇ ਨਾਲ ਅਸੀਂ ਜੋ ਅੱਜ ਇਹ ਸਫਾਈ ਵਾਰਡ ਸੱਤ ਨੰਬਰ ਵਾਰਡ ਦੇ ਵਿੱਚ ਹੋ ਰਹੀ ਹੈ। ਇਸ ਤੋਂ ਬਾਅਦ ਇਸ ਸੋਲਿਡ ਵੇਸਟ ਦਾ ਇੱਕ ਡੰਪ ਜਿਹੜਾ ਉਹਨੂੰ ਬਣਾਇਆ ਜਾਏਗਾ ਤੇ ਨਾਲ ਦੀ ਨਾਲ ਪਾਰਕ ਵੀ ਬਣਾਈ ਜਾਣੀ ਹੈਗੀ ਆ। ਤਾਂ ਸਵੇਰ ਦੇ ਸਾਰੇ ਸਾਡੇ ਪੰਚਾਂ ਦੀ ਟੀਮ ਨਾਲ ਹੀ ਸਰਪੰਚ ਦੇ ਤੇ ਲੱਗੇ ਹੋਏ ਆ ਜੀ, ਬੜੀ ਤਨ ਮਨ ਨਾਲ, ਬੜੀ ਸ਼ਰਧਾ ਨਾਲ ਲੱਗੇ ਹੋਏ ਆ ਜੀ। ਇਸ ਤੋਂ ਬਾਅਦ ਅਸੀਂ ਹੁਣ ਇਹਨੂੰ ਸਫਾਈ ਕਰਕੇ ਕੱਲ੍ਹ ਤੋਂ ਤਕਰੀਬਨ ਮਿਸਤਰੀ ਲਗਾ ਕੇ ਸੋਲਿਡ ਵੇਸਟ ਨੂੰ ਚਾਲੂ ਕਰਾਂਗੇ ਬਣਾਉਣਾ ਜੀ। ਤੇ ਬਾਕੀ ਪਾਰਕ ਦੀ ਵੀ ਨਾਲ ਨਾਲ ਹੀ ਨਾਲ ਦੀ ਨਾਲ ਅੱਗੇ ਪਾਰਕ ਦੀ ਤਿਆਰੀ ਵੀ ਕੀਤੀ ਜਾਊਗੀ। ਤੇ ਅਸੀਂ ਇਸ ਤੋਂ ਬਾਅਦ ਹੁਣ ਅਗਲੇ ਕਾਰਵਾਈ ਜਿਹੜਾ ਹੋਰ ਵੀ ਕੰਮ ਚੱਲੂਗਾ, ਉਹਦੇ ਵੀ ਇਨਫੋਰਮੇਸ਼ਨ ਨਾਲ ਦੀ ਨਾਲ ਵੀ ਅਸੀਂ ਦੇ ਦਿਆ ਕਰਾਂਗੇ ਤਕਰੀਬਨ ਜੋ ਵੀ ਸਾਡੀ ਬਣਦੀ ਆ। ਤੇ ਹੁਣ ਅੱਜ ਤਕਰੀਬਨ ਸਾਰੀ ਦਿਹਾੜੀ ਆਹ ਕੂੜਾ ਜਿੰਨਾ ਵੀ ਕਈ ਸਾਲ ਤੋਂ ਜਮ੍ਹਾਂ ਸੀਗਾ, ਇਹਨੂੰ ਇਕੱਠਿਆਂ ਕਰਕੇ ਥੋੜਾ ਇੱਕ ਸਾਈਡ ਤੇ ਕਰਕੇ ਹੁਣ ਅਸੀਂ ਆਹ ਜਗ੍ਹਾ ਖਾਲੀ ਕੀਤੀ, ਸਾਫ਼ ਕੀਤੀ ਹੈਗੀ ਆ ਜੀ। ਤੇ ਹੁਣ ਅਸੀਂ ਬਾਕੀ ਆਪਣੇ ਪੰਚ ਸਾਹਿਬਾਨ ਨੂੰ ਵੀ ਪੁੱਛਦੇ ਆ। ਮੈਂ ਦੱਸੋ ਪੰਚ ਸਾਹਿਬ, ਤੁਹਾਡੇ ਨੰਬਰ ਜਿਹੜਾ ਸੱਤ ਨੰਬਰ ਵਾਰਡ ਆ, ਉਹਦੀ ਸਫਾਈ ਹੋ ਰਹੀ ਆ, ਤੁਹਾਨੂੰ ਤਸੱਲੀ ਆ ਜੀ? ਇਹ ਵਧੀਆ ਜੀ, ਵਧੀਆ ਕੰਮ ਹੋ ਰਿਹਾ। ਦੱਸੋ ਆਹ ਪੰਚ ਸਾਹਿਬ, ਤੁਸੀਂ ਵੀ ਤੇ ਕੋਈ ਦਿਓ ਵਿਊ ਆਪਣਾ ਮਾਰੇ, ਦੱਸੋ ਜੀ।
ਕੋਈ ਨਹੀਂ।
ਮੂਹਰੇ ਕੋਈ ਸਾਹਮਣੇ ਹਾਂ, ਸੱਤ ਨੰਬਰ ਵਾਰਡ।
ਵਾਰਡ ਨੰਬਰ ਸੱਤ ਹੈ। ਵਾਰਡ ਨੰਬਰ ਸੱਤ ਦੇ ਵਿੱਚ ਜਿਹੜਾ ਇਹ ਕੂੜਾ ਸਿੱਧਾ ਪਿਆ, ਇੱਥੇ ਗੁਰਦੁਆਰੇ ਦੀ ਬੈਕ ਸਾਈਡ ਤੇ ਆ ਸਿੰਘ ਸਭਾ ਗੁਰਦੁਆਰਾ ਜਿਹੜਾ Rurka Khurd ਦਾ ਆ। ਤੇ ਇੱਥੇ ਆ ਜਿੱਥੇ ਅਸੀਂ ਖੜੇ ਆ, ਇਸ ਜਗ੍ਹਾ ਇੱਕ ਸੋਲਿਡ ਵੇਸਟ ਬਣਨਾ ਆ, ਕੂੜੇ ਦਾ ਡੰਪ ਜਿਹਨੂੰ ਕਹਿੰਦੇ ਆ, ਤੇ ਸ਼ੈੱਡ ਉਹਦੇ ਉੱਪਰ ਹੋਊਗੀ ਤੇ ਨਾਲੇ ਹੀ ਮੂਹਰੇ ਇੱਕ ਕਮਰਾ ਆ ਜਿੱਥੇ ਬਣਿਆ ਹੋਇਆ ਹੈ, ਇਹਦੇ ਨਾਲ ਹੀ ਕਮਰੇ ਦੇ ਨਾਲ ਇੱਕ ਛੋਟਾ ਕਮਰਾ ਤੇ ਨਾਲ ਮੂਹਰੇ ਪਾਰਕਿੰਗ। ਤੇ ਸਵੇਰ ਦੇ ਹੀ ਇੱਥੇ ਲੱਗੇ ਹੋਆ ਪੰਚ ਸਾਹਿਬਾਨ, ਸਰਪੰਚ ਸਾਹਿਬ ਆ ਸਾਡੇ ਨਾਲ ਹੀ, ਤੇ ਆ ਮਸ਼ੀਨ ਚੱਲਦੀ ਪਈ ਆ ਜਿਹੜੀ ਆ ਕੂੜਾ ਇਧਰੋਂ ਮੂਹਰੇ ਚੱਕ ਕੇ ਬਿਲਕੁਲ ਪਿੱਛੇ ਅਹ, ਛੱਪੜ ਦੇ ਨਾਲ ਜਿਹੜਾ ਆ ਉਹ ਸਿੱਟਦੇ ਪਏ ਆ। ਤੇ ਇੱਥੋਂ ਸਫਾਈ ਵੀ ਸਾਰੀ ਕਰ ਦਿੱਤੀ ਆ, ਤਾਂ ਹੌਲੀ ਹੌਲੀ ਇਹਦੇ ਪਾਰਕ ਦਾ ਵੀ ਵਧੀਆ ਕਰਾਂਗੇ ਹਨਾ। ਤਾਂ ਬਾਕੀ ਆ ਤੁਸੀਂ ਦੇਖਦੇ ਪਏ ਆ ਮਸ਼ੀਨ ਲੱਗੀ ਹੋਆ, ਇੱਧਰਲੇ ਪਾਸੇ ਮਾੜਾ ਜਿਹਾ ਦਿਖਾ ਦਿਓ, ਆ ਮਸ਼ੀਨ ਜਿਹੜੀ ਲੱਗੀ ਹੋਆ, ਇਹ ਚੱਲਦਾ ਪਿਆ ਆ ਕੰਮ ਕੂੜਾ ਕਰਕਟ ਦਾ। ਤੇ ਨਾਲੇ ਹੀ ਫਿਰ ਜਿਹੜਾ ਇਹਦੇ ਸਾਹਮਣੇ ਆ ਬਿਲਕੁਲ ਇੱਕ ਰਾਹ ਆ ਜਿਹੜਾ ਨਹਿਰ ਵੱਲੋਂ ਜਾਂਦਾ ਆ, ਇਹਦਾ ਵੀ ਕੰਮ ਆਪਾਂ ਜਲਦੀ ਕਰਵਾ ਦੇਣਾ ਆ। ਇਹ ਇੰਟਰਲੋਕ ਲਾ ਦੇਣੇ ਆ, ਇਹ ਇੰਟਰਲੋਕ ਹੀ ਲੱਗੂਗਾ ਨਾ ਇੱਥੋਂ ਸੜਕ ਤੋਂ ਲੈ ਕੇ ਆਪਣੇ ਅਹ, ਨਹਿਰ ਤੱਕ ਜਿਹੜਾ ਆ ਇਹ ਪਾਸ ਹੋ ਗਿਆ ਆ, ਤੇ ਇਹ ਵੀ ਕੰਮ ਜਲਦੀ ਸ਼ੁਰੂ ਕਰਾਵਾਂਗੇ ਅਸੀਂ। ਧੰਨਵਾਦ ਸਾਰਿਆਂ ਦਾ।
ਇਹ ਹੋ ਰਿਹਾ ਵੀਰੋ ਪੱਧਰਾ ਢੇਰ ਆਪਣਾ ਨਹਿਰ ਸਾਈਡ ਵੱਲੋਂ। ਇੱਥੇ ਪਾਰਕ ਬਣੂਗੀ ਬਹੁਤ ਹੀ ਖੂਬਸੂਰਤ, ਹਨਾ। ਬਾਕੀ ਪਿੱਛੇ ਛੱਪੜ ਆ, ਉਹ ਵੀ ਤੁਹਾਨੂੰ ਦਿਖਾਲਦੇ ਆ ਸਾਰਾ ਹੀ। ਇਹ ਛੱਪੜ ਸੀ ਵੀਰੋ ਪਿੱਛੇ, ਠੀਕ ਆ। ਆਹ ਆ ਗਿਆ ਛੱਪੜ। ਇੱਧਰ ਚੱਲ ਰਹੀ ਹੈ ਜੇਸੀਬੀ ਮਸ਼ੀਨ, ਮੂਹਰਿਓ ਸਾਰਾ ਪੱਧਰਾ ਹੋ ਗਿਆ ਆ, ਹਨਾ। ਹੁਣ ਪਿੱਛੋਂ ਰਹਿੰਦਾ ਆ ਤੇ ਇਹ ਪਿੱਛੇ ਨੂੰ ਆਊਗਾ ਬੈਕ ਸਾਈਡ। ਆਹ ਛੱਪੜ ਆ ਵੀਰੋ, ਦੇਖੋ ਹਨਾ, ਇੱਥੇ ਤੱਕ ਛੱਪੜ ਆ ਗਿਆ ਕੂੜੇ ਦੇ ਲਾਗੇ ਹੀ। ਔਰ ਤੁਸੀਂ ਕੰਧ ਦੇਖਦੇ ਹੋਣੇ ਆ ਜਿਹੜੀ ਉਹ ਘਰ ਆ ਹਨਾ, ਤੇ ਉਹਦੇ ਬਰਾਬਰ ਛੱਪੜ ਸੀ ਵੀਰੋ। ਦੇਖੋ ਕਿੱਥੇ ਤੱਕ ਆ ਗਿਆ ਹੌਲੀ ਹੌਲੀ, ਠੀਕ ਆ ਸਾਰਾ ਹੀ। ਕਿਉਂਕਿ ਤੇ ਕੂੜਾ ਸੁੱਟਦੇ ਰਹੇ, ਪਤਾ ਲੱਗਾ ਨਹੀਂ, ਘਾਹ ਵਗੈਰਾ ਹੋ ਗਿਆ ਨਾ, ਸਾਫ਼ ਸਫਾਈ ਗਏ ਨੇ ਜਾਂ ਕਹਿ ਦਈਏ ਕਰਾਈ ਨਹੀਂ ਜਾਂ ਕੀਤੀ ਨਹੀਂ ਹਨਾ, ਇੱਥੇ ਸੁੱਟਦੇ ਰਹੇ, ਉਹ ਛੱਪੜ ਵੱਧਦਾ ਰਿਹਾ, ਠੀਕ ਹੈ ਵੀਰੋ। ਬਾਕੀ ਸਾਰਾ ਘਾਹ ਇਹ ਪੱਧਰਾ ਹੋਊਗਾ ਵੀਰੋ ਸਾਰਾ ਹੀ ਹਨਾ। ਇਹ ਪਾਰਕ ਬਣੂਗੀ ਬਹੁਤ ਖੂਬਸੂਰਤ। ਬਾਕੀ ਤੁਹਾਨੂੰ ਬਣੀ ਦੇ ਦਿਖਾ ਲਾਂਗੇ ਸਾਰਾ ਹੀ ਹਨਾ। ਬਹੁਤ ਹੀ ਵਧੀਆ ਕੰਮ ਹੋਣ ਜਾ ਰਿਹਾ ਹੁਣ ਪਿੰਡ ਦੇ ਵਿੱਚ ਹੌਲੀ ਹੌਲੀ ਹਨਾ। ਤੇ ਪੰਚਾਇਤ ਘਰ ਵੀ ਬਣ ਰਿਹਾ ਆ, ਪਾਰਕ ਪਾਰਕ ਵੀ ਆਪਣੇ ਸਾਰਿਆਂ ਲਈ ਬਣ ਜਾਣੀ। ਜਿਹੜੇ ਤੁਸੀਂ ਨਹਿਰ ਵੱਲ ਘੁੰਮਣ ਜਾਂਦੇ ਆ, ਉਹ ਤੁਸੀਂ ਇੱਧਰ ਘੁੰਮਣ ਘੁੰਮ ਸਕਦੇ ਆ, ਬਹਿ ਕੇ ਦੋ ਚਾਰ ਗੱਲਾਂ ਬਾਤਾਂ ਵੀ ਕਰ ਸਕਦੇ ਆ ਹਨਾ ਸਾਰਾ ਹੀ। ਤੇ ਬਾਕੀ ਤੁਸੀਂ ਦੱਸਿਓ ਹਨਾ। ਤੇ ਇਹ ਪਿੰਡ Rurka Khurd ਦੀ ਪੰਚਾਇਤ ਵੱਲੋਂ ਕੀਤਾ ਜਾ ਰਿਹਾ ਆ ਹਨਾ, ਬਹੁਤ ਹੀ ਖੂਬਸੂਰਤ ਉਪਰਾਲਾ। ਚਲੋ ਠੀਕ ਹੈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਹ ਸਰਪੰਚ ਪੰਚ ਖੜੇ ਆਪਣੇ ਸਰਪੰਚ ਹਨਾ। ਬਾਕੀ ਆ ਦੇਖੋ ਸਾਰਾ ਏਰੀਆ ਮੂਹਰੇ ਪੱਧਰਾ ਹੋ ਗਿਆ, ਉਹ ਸੜਕ ਤੱਕ ਵੀਰੋ ਕੂੜਾ ਸੀ ਸਾਰਾ ਹੀ ਹਨਾ, ਇਹ ਹਲੇ ਪੱਧਰਾ ਹੋਣਾ ਸਾਰਾ ਹੀ, ਠੀਕ ਹੈ। ਇੱਥੇ ਮੂਹਰੇ ਕਮਰਾ ਬਣੂਗਾ, ਇੱਥੇ ਬਣਿਆ ਮਾੜਾ ਜਿਹਾ ਅੱਗੇ ਹੋ ਕੇ ਜਾ ਨਾ। ਤੇ ਬਾਕੀ ਤੁਹਾਨੂੰ ਤਿਆਰ ਕੀਤਾ ਜਾਵੇ, ਚਾਰ ਪੋਰਸ਼ਨ ਬਣਨੇ ਆ ਭਾਜੀ ਕਹਿੰਦਾ ਇਹਦੇ ਹਨਾ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਿਆ ਪਿੰਡ ਦੀ ਪੰਚਾਇਤ ਵੱਲੋਂ ਉਪਰਾਲਾ, ਬਹੁਤ ਹੀ ਖੂਬਸੂਰਤ ਹਨਾ ਕੀਤਾ ਜਾ ਰਿਹਾ ਇਹ ਪਿੰਡ ਦੇ ਵਿੱਚ ਕੰਮ ਕਰਾਇਆ ਜਾ ਰਿਹਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।